ਬਠਿੰਡਾ ਦੇ ਐਸਪੀ ਹੈੱਡਕੁਆਰਟਰ ਜਗਦੀਸ਼ ਬਿਸ਼ਨੋਈ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੈ, ਜਿਸ ਤੇ ਵੱਡੀ ਗਿਣਤੀ ਵਿੱਚ ਨਸ਼ਾ ਤਸਕਰਾਂ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਹੈ। ਸਾਡੇ ਵੱਲੋਂ ਸ਼ਿਕਾਇਤ ਮਿਲਣ ਤੋਂ ਬਾਅਦ ਥਾਣੇ ਦੇ ਐਸਐਚਓ ਰਵਿੰਦਰ ਸਿੰਘ ਅਤੇ ਸਹਾਇਕ ਐਸਐਚਓ ਬੇਅੰਤ ਸਿੰਘ ਨੂੰ ਮੁਅੱਤਲ ਕਰ ਦਿੱਤਾ ਗਿਆ।
ਸਰ, ਤੁਹਾਡੇ ਵੱਲੋਂ ਦੋ ਜਿਹੜੇ ਨੇ ਪੁਲਿਸ ਅਧਿਕਾਰੀ, ਖਾਸ ਕਰਕੇ ਐਸਐਚਓ ਸਿਵਲ ਲਾਈਨ ਤੇ ਸਹਾਇਕ ਐਸਐਚਓ ਨੂੰ ਮੁਅੱਤਲ ਕੀਤਾ ਗਿਆ ਹੈ। ਕੀ ਮਾਮਲਾ ਸੀਗਾ, ਕਿਸ ਮਾਮਲੇ ਦੇ ਵਿੱਚ ਕੀਤਾ ਔਰ ਕੀ ਕੀ ਕੁਝ ਹੁਣ ਤੱਕ ਸਾਹਮਣੇ ਆਇਆ?
ਇਹ ਧੋਬੀਆਣਾ ਬਸਤੀ ਦੇ ਅੰਦਰ ਜਿਹੜਾ ਸਿਵਲ ਲਾਈਨ ਏਰੀਆ ਪੈਂਦਾ ਹੈਗਾ, ਸਿਵਲ ਲਾਈਨ ਥਾਣਾ ਪੈਂਦਾ ਹੈਗਾ, ਉੱਥੇ ਨਸ਼ੇ ਦੀ ਸ਼ਿਕਾਇਤ ਆ ਰਹੀ ਸੀਗੀ। ਨਸ਼ੇ ਦੀ ਸ਼ਿਕਾਇਤ ਨੂੰ ਜਦੋਂ ਸੀਨੀਅਰ ਆਫੀਸਰਸ ਨੇ ਇਹਨੂੰ ਤਸਦੀਕ ਕੀਤਾ ਤਾਂ ਉਹ ਸਹੀ ਪਾਈ ਗਈ ਸੀਗੀ। ਇਹਦੇ ਉੱਤੇ ਐਸਐਚਓ ਦੀ ਢਿੱਲੀ ਕਾਰਗੁਜ਼ਾਰੀ, ਉਹਨੂੰ ਇਤਲਾਹ ਮਿਲਣ ਤੇ ਵੀ ਕਾਰਵਾਈ ਨਾ ਕਰਨ ਤੇ ਉਹਨੂੰ ਮਾਨਯੋਗ ਐਸਐਸਪੀ ਸਾਹਿਬ ਨੇ ਮੁਅੱਤਲ ਕਰ ਦਿੱਤਾ ਗਿਆ। ਜਿਹੜਾ ਇੰਸਪੈਕਟਰ, ਇਹਨਾਂ ਦਾ ਨਾਂ ਹੈ ਰਵਿੰਦਰ ਸਿੰਘ, ਤੇ ਇੱਕ ਸਹਾਇਕ ਐਸਐਚਓ ਹੈਗੇ ਸਬ ਇੰਸਪੈਕਟਰ ਬੇਅੰਤ ਸਿੰਘ।
ਸਰ, ਇਹਨਾਂ ਤੇ ਹੁਣ ਕੀ ਕਾਰਵਾਈ ਕੀਤੀ ਜਾਊਗੀ ਅੱਗੇ?
ਇਹਨਾਂ ਦੇ ਅੱਗੇ ਵਿਭਾਗੀ ਪੜਤਾਲ ਹੈਗੀ ਜਿਹੜੀ, ਉਹ ਇਹਨਾਂ ਦੇ ਦੋਸ਼ ਜਿਹੜੇ ਹੈਗੇ ਦੇਖੇ ਜਾਣਗੇ ਤੇ ਉਹਦੇ ਬਾਅਦ ਇਹਨਾਂ ਨੂੰ ਜੋ ਪਨਿਸ਼ਮੈਂਟ ਹੈਗੀ ਉਹ ਮਿਲੂਗੀ।
ਕੀ ਕਾਰਨ ਸੀਗੇ ਜੀ ਜਿਹੜਾ ਇਹਨਾਂ ਨੂੰ ਅਹ, ਇਹਨਾਂ ਨੇ ਜਿਹੜੀ ਅਣ- ਅਣਗਹਿਲੀ ਕੀਤੀ, ਕੋਈ ਪਤਾ ਲੱਗਿਆ?
ਕਾਂਡ ਦੇ ਇਹਦੇ ਅੰਦਰ ਕਾਂਡ ਦੀ ਇਹ ਹੈ ਸਿੱਧੀ ਜੀ ਗੱਲ ਵੀ ਜਿਹੜਾ ਹੁਣ ਤੁਹਾਨੂੰ ਇਤਲਾਹ ਮਿਲ ਰਹੀ ਹੈ, ਇਤਲਾਹ ਉੱਤੇ ਕਾਰਵਾਈ ਨਹੀਂ ਕਰ ਰਹੇ ਹੋ ਤੁਸੀਂ, ਵਾਰ-ਵਾਰ ਤੁਹਾਨੂੰ ਦੱਸਿਆ ਜਾ ਰਿਹਾ ਹੈ, ਉਹਦੇ ਬਾਵਜੂਦ ਵੀ ਜਿਹੜੇ ਕੋਈ ਨਸ਼ਾ ਵੇਚ ਰਹੇ ਉਹਨਾਂ ਨੂੰ ਅਰੈਸਟ ਨਹੀਂ ਕਰ ਰਹੇ ਹੋ, ਤੇ ਕਾਰਨ ਬਿਲਕੁਲ ਇਹਦੇ ਅੰਦਰ ਸਪਸ਼ਟ ਹੀ ਹੈ।
ਇਹ ਹੌਟਸਪੌਟ ਮੰਨਿਆ ਜਾ ਰਿਹਾ ਜੀ ਇਹ ਏਰੀਆ ਜਿੱਥੇ ਇਹ ਪ੍ਰੋਬਲਮ ਆਈ?
ਧੋਬੀਆਣਾ ਏਰੀਆ ਜੋ ਹੌਟਸਪੌਟ ਦੇ ਅੰਦਰ ਆਉਂਦਾ ਬਠਿੰਡੇ ਦੇ ਅੰਦਰ।
ਤਾਂ ਕੀ ਕਹਿਣਾ ਚਾਹੋਗੇ ਜਿਹੜਾ ਹੋਰ ਵੀ ਆਪਦੇ ਜ਼ਿਲ੍ਹੇ ਦੇ ਅਧਿਕਾਰੀਆਂ ਨੂੰ ਜਾਂ ਜਿਹੜੇ ਐਸਐਚਓਜ਼ ਨੇ ਜਿੱਥੇ ਢਿੱਲ ਵਰਤੀ ਜਾ ਰਹੀ ਹੈ?
ਮੈਂ ਪਹਿਲਾਂ ਵੀ ਜੇ ਕਹਿਣਾ ਚਾਹੂੰਗਾ, ਪਹਿਲਾਂ ਵੀ ਹਿਦਾਇਤਾਂ ਹੋਈਆਂ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਹੋਰ ਮਾਨਯੋਗ ਸੀਨੀਅਰ ਆਫੀਸਰਸ ਹੈਗੇ, ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੀ ਹਿਦਾਇਤਾਂ ਹੋਈਆਂ, ਬਾਰ-ਬਾਰ ਬਰੀਫਿੰਗ ਹੋਈ ਹੈ ਤੇ ਇਹਨਾਂ ਨੂੰ ਦੱਸਿਆ ਵੀ ਗਿਆ ਹੈਗਾ, ਜੋ ਵੀ ਕੋਈ ਅਪਰਾਧ ਹੋ ਰਿਹਾ ਹੈ, ਚਾਹੇ ਉਹ ਨਸ਼ੇ ਦਾ ਹੈ, ਚਾਹੇ ਉਹ ਗੁੰਡਾਗਰਦੀ ਦਾ ਹੈਗਾ, ਕਿਸੇ ਟਾਈਪ ਦਾ ਵੀ ਅਪਰਾਧ ਹੈ, ਉਹਦੇ ਉੱਤੇ ਤੁਰੰਤ ਕਾਰਵਾਈ ਕੀਤੀ ਜਾਵੇ, ਕਿਉਂਕਿ ਅਗਰ ਪੁਲਿਸ ਐਕਸ਼ਨ ਤੁਰੰਤ ਕਰਦੀ ਹੈ ਤੇ ਜਨਤਾ ਦੇ ਅੰਦਰ ਵਿਸ਼ਵਾਸ ਬਣਦਾ ਹੈ, ਜਨਤਾ ਦੇ ਅੰਦਰ ਪੁਲਿਸ ਦੀ ਸਾਂਝ ਬਣਦੀ ਹੈ, ਜਿਹਦੇ ਅੰਦਰ ਇਨਫੋਰਮੇਸ਼ਨ ਮਿਲਦੀ ਹੈ, ਸਹਿਯੋਗ ਮਿਲਦਾ ਹੈਗਾ ਤੇ ਕ੍ਰਾਈਮ ਨੂੰ ਜਿਹੜਾ ਰੋਕਣ ਦੇ ਉੱਤੇ ਠੱਲ ਪੈਂਦੀ ਹੈ।
ਇਹ ਕੌਣ ਕੌਣ ਸੀਗੇ ਦੋਨੇ ਜਾਣੇ ਜੀ ਜਿਹੜੇ ਦੇ ਸਸਪੈਂਡ ਕੀਤਾ, ਕੀ ਨਾਮ ਕੀ?
ਮੈਂ ਨਾਮ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਇਹਨਾਂ ਦੇ ਇੰਸਪੈਕਟਰ ਰਵਿੰਦਰ ਸਿੰਘ ਹੈਗੇ ਤੇ ਇੱਕ ਸਬ ਇੰਸਪੈਕਟਰ ਬੇਅੰਤ ਸਿੰਘ ਹੈਗੇ। ਇੱਕ ਐਸਐਚਓ ਰਵਿੰਦਰ ਸਿੰਘ ਤੇ ਬੇਅੰਤ ਸਿੰਘ ਜਿਹੜੇ ਐਡੀਸ਼ਨਲ ਐਸਐਚਓ ਸਿਵਲ ਲਾਈਨ ਹੈਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।